ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel ਤੇ ਸਵਾਗਤ ਆ। ਆਪਾਂ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਰੈਡੀ ਕੀਤੇ ਹੋਏ ਸੂਟ ਦਿਖਾਵਾਂਗੇ, ਜੋ ਕਿ ਆਪਾਂ ਕਸਟਮਰ ਦੀ ਡਿਮਾਂਡ ਤੇ ਰੈਡੀ ਕੀਤੇ ਆ। ਫਸਟ ਜਾਰਜੱਟ ਦਾ ਸੂਟ ਆ ਇਹ, ਬਹੁਤ ਹੀ ਸੋਹਣਾ ਪ੍ਰਿੰਟ। ਇਹ ਸੂਟ ਨੂੰ ਆਪਾਂ ਲੈਸ ਲਾ ਕੇ ਡਿਜ਼ਾਈਨ ਕੀਤਾ। ਫਰੰਟ ਬੈਕ ਦੋਨੋਂ ਪਾਸੇ ਆਪਾਂ ਘੇਰੇ ਤੇ ਲੈਸ ਲਗਾਈ ਆ। ਬਾਜੂ ਆਪਾਂ ਪਾਕਿਸਤਾਨੀ ਰੱਖੀਆਂ ਤੇ ਨੈਕ ਇਹਦਾ ਸਿੰਪਲ ਹੀ ਰੱਖਿਆ। ਬਾਟਮ ਇਹਦੇ ਨਾਲ ਯੈਲੋ ਆਊਗੀ, ਦੁਪੱਟਾ ਵੀ ਸਿੰਪਲ ਹੀ ਆਊਗਾ, ਜਾਰਜੱਟ ਦਾ ਹੀ ਦੁਪੱਟਾ, ਜਾਰਜੱਟ ਦੀ ਬਾਟਮ, ਦੁਪੱਟੇ ਦੇ ਚਾਰੇ ਪਾਸੇ ਸ਼ਰਟ ਨਾਲ ਦੀ ਲੈਸ ਲਗਾਈ ਆ। ਨੈਕਸਟ ਫਰੈਂਡ, ਬਹੁਤ ਹੀ ਸੋਹਣਾ ਪਿਓਰ ਕਰੇਪ ਦੇ ਉੱਪਰ ਡਿਜੀਟਲ ਪ੍ਰਿੰਟ ਕੀਤਾ ਹੋਇਆ ਬਹੁਤ ਹੀ ਸੋਹਣਾ ਸੂਟ। ਆਹ ਸੂਟ ਨੂੰ ਵੀ ਫਰੈਂਡਸ ਆਪਾਂ ਪਾਕਿਸਤਾਨੀ ਲੁੱਕ ਨਾਲ ਡਿਜ਼ਾਈਨ ਕੀਤਾ। ਬਾਹਾਂ ਵੀ ਇਹਦੀਆਂ ਪਾਕਿਸਤਾਨੀ ਬਣਾਈਆਂ, ਨੈਕ ਦੇ ਉੱਪਰ ਲੈਸ ਦਾ ਇਦਾਂ ਡਿਜ਼ਾਈਨ ਕੀਤਾ, ਘੇਰੇ ਉੱਪਰ ਲੈਸ ਲਗਾਈ ਆ। ਇਹਦੇ ਨਾਲ ਪ੍ਰਿੰਟ ਸਲਵਾਰ ਆਊਗੀ, ਦੁਪੱਟਾ ਪਿਓਰ ਚਿਨੌਨ ਦਾ ਆਊਗਾ। ਦੁਪੱਟੇ ਦੇ ਆਸੇ-ਪਾਸੇ ਵੀ ਪਿੰਕ ਲੈਸ ਲਗਾਈ ਆ। ਹਾਂਜੀ, ਨੈਕਸਟ ਸੂਟ, ਇਹ ਵਾਲਾ ਸੂਟ ਆਪਾਂ ਸਪੈਸ਼ਲ ਕਸਟਮਰ ਦੀ ਡਿਮਾਂਡ ਤੇ ਰੈਡੀ ਕੀਤਾ। ਇਹਦੇ ਉੱਪਰ ਲੈਸਿਸ ਨਾਲ ਨੈਕ ਡਿਜ਼ਾਈਨ ਕੀਤਾ, ਦੇਖੋ ਕਿੰਨਾ ਸੋਹਣਾ ਨੈਕ ਬਣਿਆ। ਬਾਹਾਂ ਤੇ ਲੈਸ ਲਗਾਈ ਆ, ਘੇਰੇ ਤੇ ਫਰੰਟ ਐਂਡ ਬੈਕ ਤੇ ਲੈਸ ਲਗਾਈ ਆ। ਇਹਦੇ ਨਾਲ ਫਰੈਂਡਸ ਸਲਵਾਰ ਪਲੇਨ ਹੀ ਆਊਗੀ। ਬਹੁਤ ਹੀ ਸੋਹਣਾ tie and dye dupatta ready ਕੀਤਾ। ਦੁਪੱਟੇ ਦੇ ਉੱਪਰ ਵੀ ਚਾਰੇ ਪਾਸੇ ਲੈਸ ਲਗਾਈ ਆ, ਪਿਓਰ ਕਾਟਨ ਦੀ ਲੈਸ, ਮਲਟੀ ਕਲਰ ਦੀ ਲੈਸ ਲਗਾਈ ਆ। ਇਦਾਂ ਦਾ ਸੂਟ ਤੁਸੀਂ ਵੀ ਮੰਗਵਾ ਸਕਦੇ ਹੋ। ਇਹ ਸਪੈਸ਼ਲ ਕਸਟਮਰ ਦੀ ਡਿਮਾਂਡ ਤੇ ਰੈਡੀ ਕੀਤਾ ਸੂਟ ਆ। ਇਹ ਸੂਟ ਅੱਜਕੱਲ ਬਹੁਤ ਹੀ ਟ੍ਰੈਂਡ ਦੇ ਵਿੱਚ ਆ। ਇਹ ਲੈਸ ਡਿਜ਼ਾਈਨ ਵੀ ਬਹੁਤ ਹੀ ਟ੍ਰੈਂਡ ਦੇ ਵਿੱਚ ਆ। ਹਾਂਜੀ, ਨੈਕਸਟ ਬਹੁਤ ਹੀ ਪਿਆਰਾ ਬਲੈਕ ਸੂਟ, ਬਹੁਤ ਹੀ ਸੋਹਣਾ ਪ੍ਰਿੰਟ, ਇਹਦੇ ਨਾਲ ਪਲੇਨ ਬਾਟਮ ਆਊਗੀ, ਪਲੇਨ ਜਾਰਜੱਟ ਦਾ ਹੀ ਦੁਪੱਟਾ ਆਊਗਾ। ਦੁਪੱਟੇ ਦੇ ਉੱਪਰ ਪ੍ਰੋਪਰ ਆਪਾਂ ਲੈਸ ਲਗਾਈ ਆ ਚਾਰੇ ਪਾਸੇ। ਸ਼ਰਟ ਦੇ ਉੱਪਰ ਵੀ ਆਪਾਂ ਫਰੰਟ ਬੈਕ ਦੋਨਾਂ ਪਾਸੇ ਘੇਰੇ ਤੇ ਲੈਸ ਲਗਾਈ ਆ। ਬਾਹਾਂ ਪਾਕਿਸਤਾਨੀ ਰੱਖੀਆਂ, ਬਾਹਾਂ ਤੇ ਲੈਸ ਲਗਾਈ ਆ। ਬਹੁਤ ਹੀ ਪਿਆਰਾ ਸਟੱਫ ਆ ਇਹ, ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਪ੍ਰਿੰਟ ਹੋਇਆ ਹੋਇਆ। ਇਦਾਂ ਦਾ ਸੂਟ ਤੁਸੀਂ ਵੀ ਮੰਗਵਾ ਸਕਦੇ ਹੋ ਐਂਡ ਇਹ ਸੂਟ ਨੂੰ ਆਪਾਂ ਆਲ ਓਵਰ ਸੂਟ ਵੀ ਬਣਵਾ ਸਕਦੇ ਹਾਂ। ਜੇ ਮੈਚਿੰਗ ਬਣਵਾਉਣਾ ਚਾਹੁੰਦੇ ਹੋ ਤਾਂ ਮੈਚਿੰਗ ਵੀ ਕਰ ਸਕਦੇ ਹਾਂ ਸੂਟ ਦੀ। ਹਾਂਜੀ, ਇਸ ਤੋਂ ਅੱਗੇ ਬਹੁਤ ਹੀ ਸੋਹਣਾ ਪਿਓਰ ਕਾਟਨ ਦਾ ਸੂਟ ਰੈਡੀ ਕੀਤਾ। ਪ੍ਰੀਮੀਅਮ ਕਾਟਨ ਆਏ, ਬਹੁਤ ਹੀ ਸੋਹਣੀ ਰਾਮ ਟੈਕਸ। ਇਹਦੇ ਨਾਲ ਕੋਟਾ ਡੋਰੀਆ ਦਾ ਦੁਪੱਟਾ, ਦੁਪੱਟੇ ਦੇ ਚਾਰੇ ਪਾਸੇ ਲੈਸ ਆਊਗੀ, ਪ੍ਰਿੰਟਡ ਹੀ ਸਲਵਾਰ ਆਊਗੀ। ਆਲ ਓਵਰ ਸੂਟ ਬਣਾਇਆ। ਸੂਟ ਇਹ ਸਿੰਪਲ ਹੀ ਰੱਖਿਆ ਆਪਾਂ, ਬਸ ਸੂਟ ਦੇ ਚਾਕਾਂ ਤੇ, ਗਲੇ ਤੇ ਤੇ ਬਾਹਾਂ ਤੇ ਲੈਸ ਲਗਾਈ ਆ। ਇਹਦੇ ਨਾਲ ਦਾ ਹੀ ਇੱਕ ਹੋਰ ਸੂਟ ਰੈਡੀ ਕੀਤਾ, ਪਿਓਰ ਕਾਟਨ। ਇਹਦੇ ਨਾਲ ਵੀ ਮੈਚਿੰਗ ਸਲਵਾਰ ਆਊਗੀ, ਆਲ ਓਵਰ ਸੂਟ। ਇਹਦੇ ਨਾਲ ਵੀ ਕੋਟਾ ਡੋਰੀਆ ਦਾ ਦੁਪੱਟਾ, ਦੁਪੱਟੇ ਦੇ ਚਾਰੇ ਪਾਸੇ ਲੈਸ ਲਗਾਈ ਆ। ਕਮੀਜ਼ ਦੇ ਵੀ ਚਾਕਾਂ ਤੇ ਬਾਹਾਂ ਤੇ ਲੈਸ ਲਗਾਈ ਆ ਆਪਾਂ। ਇਹ ਵੀ ਬਹੁਤ ਹੀ ਸੋਹਣਾ ਸੌਫਟ ਸੂਟ ਆ, ਬਹੁਤ ਹੀ ਵਧੀਆ ਸਟੱਫ ਆ ਕੱਪੜੇ ਦਾ ਇਹ ਵੀ। ਇਦਾਂ ਦੇ ਪਿਓਰ ਕਾਟਨ ਦੇ ਸੂਟ ਤੁਸੀਂ ਵੀ ਮੰਗਵਾ ਸਕਦੇ ਹੋ। ਹਾਂਜੀ, ਜਿਵੇਂ ਤੁਸੀਂ ਅੱਜ ਦੀ ਵੀਡੀਓ ਵਿੱਚ ਦੇਖਿਆ, ਅਸੀਂ ਤੁਹਾਨੂੰ ਰੈਡੀ ਕੀਤੇ ਹੋਏ ਸੂਟ ਦਿਖਾਏ ਆ। ਤੁਸੀਂ ਵੀ ਇਦਾਂ ਦੇ ਸੂਟ ਰੈਡੀ ਕਰਵਾ ਸਕਦੇ ਹੋ। ਸਾਨੂੰ WhatsApp number ਤੇ ਕੰਟੈਕਟ ਕਰ ਸਕਦੇ ਹੋ। ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਈ ਤਾਂ ਸਾਡੇ ਚੈਨਲ ਨੂੰ ਲਾਈਕ ਜ਼ਰੂਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਓ।